ਰਾਜਿਆਣਾ ਵਿੱਚ ਬਾਬਾ ਜੀਵਨ ਸਿੰਘ ਗਰਾਮ ਵਿਕਾਸ ਕਮੇਟੀ ਨੇ ਪਹਿਲ ਕਦਮੀ ਕਰਦਿਆਂ ਹੋਇਆਂ ਨਸ਼ਿਆਂ ਵਿਰੁੱਧ ਰੈਲੀ ਕੱਢੀ ਗਈ, ਜਿਸ ਵਿੱਚ ਮੁੱਖ ਮਹਿਮਾਨ ਤੌਰ ਤੇ ਆਸ਼ੀਰਵਾਦ ਦੇਣ ਪਹੁੰਚੇ ਬਾਬਾ ਸੁਖਪ੍ਰੀਤ ਜੀ, ਮੁੱਖ ਸੇਵਾਦਾਰ ਰਾਜਾ ਪੀਰ ਝਿੜੀ ਵਾਲੇ। ਰੈਲੀ ਨੂੰ ਡੀਐਸਪੀ ਦਲਬੀਰ ਸਿੰਘ ਨੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਵਿਸ਼ੇਸ਼ ਸਹਿਯੋਗੀ ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਰਾਜਿਆਣਾ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਿੰਡ ਰਾਜਿਆਣਾ, ਸੰਤ ਮੀਆਂ ਸਿੰਘ ਰਾਜਾ ਪੀਰ school Rajiana, Shri Hargobind school senior secondary Kotla Mehar Singh ਵਾਲਾ, ਕਿਸਾਨ ਜਥੇਬੰਦੀਆਂ, ਸਰਪੰਚ, ਪੰਚ ਪਿੰਡ ਰਾਜਿਆਣਾ, ਸਰਕਾਰੀ ਹਸਪਤਾਲ ਦਾ ਸਮੂਹ ਸਟਾਫ, ਨੌਜਵਾਨ ਭਾਰਤ ਸਭਾ ਅਤੇ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਦਾ ਅਹਿਮ ਸਹਿਯੋਗ ਰਿਹਾ।
ਬਾਬਾ ਜੀਵਨ ਸਿੰਘ ਵਿਕਾਸ ਕਮੇਟੀ ਜੋ ਰਾਜਿਆਣਾ ਪਿੰਡ ਦੀ ਹੈਗੀ ਹੈ, ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ। ਇਹਨਾਂ ਨੇ ਇੱਕ ਚੰਗਾ ਉਪਰਾਲਾ ਕੀਤਾ ਹੈ, ਨਸ਼ਿਆਂ ਦੇ ਖਿਲਾਫ ਰੈਲੀ ਲੰਘ ਰਹੇ ਹੈ, ਜਿਸ ਨਾਲ ਵੈਸੇ ਪੰਜਾਬ ਸਰਕਾਰ ਦਾ ਉਪਰਾਲਾ ਪਹਿਲੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਉਹਦੀ ਲੜੀ 'ਚ ਹੀ ਇਹ ਵੀ ਹੈਗਾ ਤੇ ਕਾਫੀ ਕੰਟਰੋਲ ਹੋਇਆ ਪਿੰਡ ਵਾਲਿਆਂ ਤੋਂ ਜੋ ਫੀਡਬੈਕ ਸਾਨੂੰ ਮਿਲ ਰਹੀ ਹੈ। ਤੇ ਅੱਗੇ ਵੀ ਅੱਜ ਸਾਡੇ ਹੋਰ ਪਿੰਡਾਂ 'ਚ ਵੀ ਇਹ ਇਹਦੇ ਨਾਲ ਦਾ ਹੀ ਅਸੀਂ ਕਰਾਂਗੇ। ਤਿੰਨ ਪਿੰਡ ਜਿਹੜੇ ਹੈਗੇ ਨੇ ਸਮਾਲਸਰ ਦੇ, ਠੱਠੀ ਭਾਈ, ਵਾਂਦਰ ਤੇ ਇੱਕ ਸਾਹੋਗੇ, ਇਹ ਤਿੰਨ ਪਿੰਡਾਂ 'ਚ ਸਾਡਾ ਉੱਥੇ ਵੀ ਮਾਰਚ ਹੋਏਗਾ। ਪਰ ਇੱਥੇ ਜਿਹੜਾ ਇਹ ਸਕੂਲ ਦੇ ਬੱਚਿਆਂ ਵੱਲੋਂ ਕੀਤਾ ਜਾ ਰਿਹਾ, ਇਹ ਵੀ ਇੱਕ ਚੰਗਾ ਉਪਰਾਲਾ ਹੈ ਤੇ ਇਸ 'ਚ ਨਸ਼ਿਆਂ ਨੂੰ ਠੱਲ ਪਏਗੀ, ਲੋਕਾਂ ਨੂੰ ਜਾਗਰੂਕਤਾ ਆਏਗੀ।
ਸਰ, ਕਿਵੇਂ ਜਿਹੜਾ ਯੁੱਧ ਨਸ਼ਾ ਉਹ ਚਲਾ ਰਿਹਾ, ਉਹਦਾ ਰਿਸਪੌਂਸ ਕਿਵੇਂ ਮਿਲ ਰਿਹਾ ਤੁਹਾਡੇ ਵੱਲੋਂ?
ਰਿਸਪੌਂਸ ਜੋ ਪਬਲਿਕ ਦਾ ਆ ਰਿਹਾ ਪੋਜ਼ਿਟਿਵ ਹੈਗਾ, ਘਟਿਆ ਹੈ, ਮੈਂ ਨਹੀਂ ਕਹਿੰਦਾ ਖਤਮ ਹੋ ਗਿਆ, ਪਰ ਇੱਕ ਚੰਗੀ ਸੇਧ ਹੈਗੀ ਹੈ ਤੇ ਲੋਕ ਜੇ ਫੋਲੋ ਕਰਨ ਤਾਂ ਇਹ ਚੰਗਾ ਉਪਰਾਲਾ ਹੋਏਗਾ।
ਅੱਜ ਬੱਚੇ ਆਏ ਸਕੂਲ ਦੇ, ਉਹਨਾਂ ਨੂੰ ਕੀ ਮੈਸੇਜ ਕੀ ਦੇਣਾ ਚਾਹੁੰਦੇ ਆ, ਕਿਉਂਕਿ ਜਿਨ੍ਹਾਂ ਨੇ ਹਜੇ ਫੁੱਟਣਾ ਹੁੰਦਾ ਪਨੀਰੀ ਹੈ?
ਬੱਚਿਆਂ ਨੂੰ ਮੇਰਾ ਇਹੀ ਮੈਸੇਜ ਹੈ ਕਿ ਨਸ਼ਿਆਂ ਤੋਂ ਬਚ ਕੇ ਰਹੋ। ਕੋਈ ਜੇ ਤੁਹਾਨੂੰ ਇਸ ਵੱਲ ਲੈ ਕੇ ਜਾਂਦਾ ਹੈ, ਉਹਨੂੰ ਪਹਿਲਾਂ ਹੀ ਉਹਨੂੰ ਮਨਾ ਕਰੋ ਉਹਨੂੰ। ਜੇ ਤੁਸੀਂ ਇਸ 'ਚ ਫਸ ਗਏ ਤਾਂ ਫਿਰ ਜ਼ਿੰਦਗੀ ਖਰਾਬ ਹੋ ਜਾਏਗੀ, ਮਤਲਬ ਉਸ ਤੋਂ ਬਾਅਦ ਜ਼ਿੰਦਗੀ ਦਾ ਕੋਈ ਮਤਲਬ ਹੀ ਨਹੀਂ ਰਹਿ ਜਾਂਦਾ। ਤੁਸੀਂ ਸਿਹਤ ਪੱਖੋਂ, ਦਿਮਾਗ ਪੱਖੋਂ, ਹਰ ਪਾਸੋਂ ਤੁਸੀਂ ਘਾਟੇ 'ਚ ਰਹਿੰਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਨਸ਼ਿਆਂ ਦੇ ਵਿਰੁੱਧ ਬਾਬਾ ਜੀਵਨ ਸਿੰਘ ਵਿਕਾਸ ਕਮੇਟੀ ਤਥਾ ਰਾਜਿਆਂ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਸਦਕਾ ਸਾਧ ਸੰਗਤ ਨਸ਼ਿਆਂ ਦੇ ਵਿਰੁੱਧ ਇਹ ਰੈਲੀ ਕੱਢੀ ਜਾ ਰਹੀ ਹੈ, ਕਿਉਂਕਿ ਮੌਜੂਦਾ ਸਮੇਂ ਦੇ ਹਾਲਾਤਾਂ ਨੂੰ ਦੇਖਦੇ ਹਾਂ ਤੇ ਸਾ ਦੇਖਿਆ ਜਾਂਦਾ ਕਈ ਸਕੂਲਾਂ ਵਿੱਚ ਵੀ ਬੜੀਆਂ ਖਬਰਾਂ ਆਉਂਦੀਆਂ ਕਿ ਬੱਚੇ ਗਿਆਰ੍ਹਵੀਂ ਪਲੱਸ ਟੂ ਵਾਲੇ ਨਸ਼ਿਆਂ ਦੇ ਅਧੀਨ ਉਹਨਾਂ ਸ਼ਿਕਾਰ ਹੁੰਦੇ ਜਾ ਰਹੇ ਹੈ। ਤੇ ਸਾਧ ਸੰਗਤ ਬਹੁਤ ਵੱਡੀ ਲੋੜ ਹੈ ਇੱਦਾਂ ਦੇ ਉਪਰਾਲੇ ਕਰਨ ਦੀ ਲੋੜ। ਜਿੱਥੇ ਨਸ਼ਿਆਂ ਦੇ ਵਿਰੁੱਧ ਰੈਲੀ ਕਰਦੇ, ਸਾਨੂੰ ਹੋਰ ਵੀ ਇੱਦਾਂ ਦੇ ਕਈ ਢੰਗ ਤਰੀਕੇ ਅਪਣਾਉਣੇ ਸਾਈ ਚਾਹੀਦੇ ਆ, ਪਰ ਇਹ ਤਾਂ ਹੀ ਸੰਭਵ ਹੋਏਗਾ ਜੇ ਸਾਰੇ ਅਸੀਂ ਰਲ ਮਿਲ ਕੇ ਇਹਦਾ ਸਹਿਯੋਗ ਕਰਾਂਗੇ। ਤੇ ਸਾਰਿਆਂ ਨੂੰ ਚਾਹੀਦਾ ਮੋਢੇ ਨਾਲ ਮੋਢਾ ਜੋੜ ਕੇ ਮਹਾਨ ਵੱਡਾ ਯੁੱਧ ਹੈ ਨਸ਼ਿਆਂ ਦੇ ਵਿਰੁੱਧ ਜੋ ਚੱਲ ਰਿਹਾ, ਇਹਦੇ ਲਈ ਸਾਨੂੰ ਯਤਨ ਕਰਨੇ ਚਾਹੀਦੇ ਹੈ। ਤਾਂ ਅਸੀਂ ਸਾਧ ਸੰਗਤ, ਮੈਂ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੀ ਕਰਾਂਗਾ, ਜਿੱਥੇ ਸਾਡੀ ਸਹਿਯੋਗ ਹੋਏਗੀ, ਸਮਾਜਿਕ ਧਾਰਮਿਕ ਬੰਦਿਆਂ ਨੂੰ ਨਾਲ ਲੈ ਕੇ ਇੱਦਾਂ ਦੇ ਉਪਰਾਲੇ ਕਰਨੇ ਚਾਹੀਦੇ ਹੈ, ਕਿਉਂਕਿ ਜੇ ਸਾਡੀ ਪੀੜ੍ਹੀ ਬਚੇਗੀ ਤਾਂ ਹੀ ਸਾਡੇ ਲਈ ਸਭ ਕੁਝ ਸੰਭਵ ਹੋ ਸਕਦਾ। ਮਾਇਆ ਸਭ ਪਦਾਰਥ ਤਾਂ ਹੀ ਨੇ ਇਹ ਕਾਰਜ ਕੀਤਾ ਜਾਏ। ਮੈਂ ਸਾਰੀ ਸਮੁੱਚੀ ਗ੍ਰਾਮ ਵਿਕਾਸ ਕਮੇਟੀ ਨੂੰ ਜਿੱਥੇ ਵਧਾਈ ਦਿੰਦਾ, ਉੱਥੇ ਯਤਨ ਕਰਾਂਗਾ ਵੀ ਹੋਰ ਵੀ ਆਪਾਂ ਸਾਰੇ ਰਲ ਮਿਲ ਕਰਕੇ ਇੱਦਾਂ ਦੇ ਕਾਰਜ ਸਮਾਜ ਦੀ ਭਲਾਈ ਵਾਸਤੇ ਜੋ ਸਾਨੂੰ ਕਰਨੇ ਚਾਹੀਦੇ, ਉਹਨਾਂ ਲਈ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ ਕੀ।
ਪਹਿਲ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਦੂਸਰਾ ਧੰਨਵਾਦ ਆ ਜਿਹੜਾ ਆਪਣੀ ਜੀਵਨ ਸਿੰਘ ਗ੍ਰਾਮ ਵਿਕਾਸ ਕਮੇਟੀ ਹੈ, ਇਹਨਾਂ ਨੇ ਪਿੰਡ ਦੇ ਵਿੱਚ ਉਪਰਾਲਾ ਕੀਤਾ, ਕਿਉਂਕਿ ਇਹਨਾਂ ਨੂੰ ਫਿਕਰ ਹੈ ਪਿੰਡ ਦੀ ਕਿ ਸਾਡਾ ਪਿੰਡ ਸੁਰੱਖਿਅਤ ਰਵੇ, ਸਾਡੇ ਬੱਚੇ ਬਚੇ ਰਹਿਣ ਨਸ਼ਿਆਂ ਤੋਂ, ਨਸ਼ੇ ਦੀ ਜਿਹੜੀ ਮਾੜੀ ਅਲਾਮਤ ਆ ਇਹ ਸਾਡੇ ਪਿੰਡ ਚੋਂ ਦੂਰ ਹੋ ਜੇ। ਪਰ ਜਿੱਥੇ ਇਹਨਾਂ ਦਾ ਉਪਰਾਲਾ ਕੀਤਾ, ਇਹਨਾਂ ਦਾ ਉਪਰਾਲਾ ਆਪਦੇ ਵੱਲੋਂ ਇਹਨਾਂ ਨੇ ਉਪਰਾਲਾ ਜ਼ਰੂਰ ਕੀਤਾ, ਪਰ ਜਿੱਥੇ ਮੈਂ ਦੇਖਦਾ ਪਿੰਡ ਦਾ ਸਹਿਯੋਗ ਨਹੀਂਗਾ, ਕਿਉਂਕਿ ਪਿੰਡ ਇਹ ਗੱਲ ਚੋਂ ਡਰਦੇ ਆ ਲੋਕ ਕਿ ਸਾਡਾ ਨਾਂ ਆ ਗਿਆ, ਜੇ ਸਾਡਾ ਸਾਡੇ ਬਾਰੇ ਕਿਸੇ ਨੂੰ ਪਤਾ ਲੱਗ ਗਿਆ, ਕਿਉਂਕਿ ਵੱਖ-ਵੱਖ ਪਿੰਡਾਂ ਦੇ ਵਿੱਚ ਇਹ ਘਟਨਾਵਾਂ ਵੀ ਵਾਪਰੀਆਂ ਕਿ ਜਿੱਥੇ ਕੋਈ ਨਸ਼ਿਆਂ ਦੇ ਖਿਲਾਫ ਬੋਲਿਆ, ਉਹਦਾ ਜਿਹੜਾ ਨਸ਼ੇ ਤਸਕਰਾਂ ਵੱਲੋਂ ਉਹਦੇ ਦੇ ਉੱਪਰ ਕੁੱਟਮਾਰ ਕੀਤੀ ਗਈ ਆ ਜਾਂ ਉਹਦਾ ਕੋਈ ਇਸ ਤਰ੍ਹਾਂ ਦਾ ਨੁਕਸਾਨ ਕੀਤਾ ਗਿਆ। ਪਰ ਇਹ ਟੀਮ ਤਕੜੀ ਟੀਮ ਹੈ, ਵੱਡੀ ਟੀਮ ਹੈ, ਇਹ ਵਧਾਈ ਦੇ ਪਾਤਰ ਹੈ, ਕਿਉਂਕਿ ਜੇਕਰ ਇਹ ਅੱਜ ਚੱਲੇ ਆ, ਇਸ ਤੋਂ ਪਹਿਲਾਂ ਵੀ ਸਾਡੇ ਪਿੰਡ 'ਚ ਨੌਜਵਾਨ ਭਾਰਤ ਸਭਾ ਨੇ ਜਿਹੜਾ ਕੀਤਾ ਸੀ, ਉਦੋਂ ਵੀ ਜਿਹੜਾ ਪਿੰਡ ਨਾਲ ਤੁਰਨ ਨੂੰ ਤਿਆਰ ਨਹੀਂ ਹੁੰਦਾ, ਕਿਉਂਕਿ ਪਿੰਡ ਵਾਲੇ ਲੋਕਾਂ ਦਾ ਇਹ ਹੁੰਦਾ ਵੀ ਇਹ ਜਿਹੜੇ ਮੂਹਰੇ ਲੱਗੇ ਇਹਨਾਂ ਦਾ ਕੰਮ ਹੈ, ਸਾਡੇ ਸਾਡੇ ਵਾਸਤੇ ਲੱਗੇ ਹੋਏ ਆ, ਇਹਨਾਂ ਨੂੰ ਲੱਗੇ ਰਹਿਣ ਦਿਓ। ਪਰ ਡੀਐਸਪੀ ਸਾਹਿਬ ਨੇ ਜਿਵੇਂ ਕਿਹਾ ਵੀ ਇਹ ਸਭ ਦਾ ਸਾਂਝਾ ਉਪਰਾਲਾ ਹੈ, ਸਭ ਦਾ ਇਹ ਹੱਕ ਬਣਦਾ, ਆਪਾਂ ਨੂੰ ਘਰਾਂ ਚੋਂ ਨਿਕਲਣ ਦੀ ਲੋੜ ਹੈ। ਸਾਡੇ ਪਿੰਡ 'ਚ ਵੀ ਗਰਾਊਂਡ ਜ਼ੀਰੋ ਤੇ ਵੀ ਜਿਹੜਾ ਇਹ ਨਸ਼ਾ ਪੂਰੀ ਤਰ੍ਹਾਂ ਖਤਮ ਹੋਣਾ ਚਾਹੀਦਾ। ਆਪਾਂ ਜਾਣੀ ਕਿ ਅੱਜ ਰੋਸ ਜਿਹੜਾ ਆਪਾਂ ਇਹ ਰੈਲੀ ਕੱਢ ਲਈ ਨਸ਼ਿਆਂ ਦੀ ਬਾਬਤ, ਰੋਡ ਮਾਰਚ ਕਰ ਲਿਆ, ਇਹਦਾ ਸ਼ਾਮ ਨੂੰ ਸਮਾਪਤ ਹੋ ਜਾਊਗਾ ਇੱਕ ਵਜੇ, ਦੋ ਵਜੇ ਜਾਂ ਬਾਰਾਂ ਵਜੇ, ਪਰੰਤੂ ਉਸ ਤੋਂ ਬਾਅਦ ਕੀ ਹੋਊਗਾ ਇਹ ਆਪਾਂ ਭੁੱਲ ਜਾਂਗੇ। ਪਰ ਸਾਨੂੰ ਇਹ ਲਗਾਤਾਰ ਲੱਗੇ ਰਹਿਣਾ ਚਾਹੀਦਾ, ਲਗਾਤਾਰ ਲੜਾਈ ਸਾਨੂੰ ਲੜਨੀ ਚਾਹੀਦੀ ਆ। ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਜਦੋਂ ਵੀ ਇਹ ਨਸ਼ਿਆਂ ਦੇ ਬਾਬਤ ਅਸੀਂ ਅੱਗੇ ਵੀ ਅਸੀਂ ਵੀ ਨੌਜਵਾਨ ਭਾਰਤ ਸਭਾ ਨਾਲ ਵੀ ਅਸੀਂ ਸਹਿਯੋਗ ਦਿੱਤਾ ਸੀ, ਹੁਣ ਵੀ ਅਸੀਂ ਪਿੰਡ ਵੱਲ ਕਿਰਤੀ ਕਿਸਾਨ ਯੂਨੀਅਨ ਪਿੰਡ ਦਾ ਸਾਰੇ ਦਾ ਨਗਰ ਦਾ ਸਹਿਯੋਗ ਦਿੰਨੇ ਆ। ਸਾਨੂੰ ਇਹਦੇ 'ਚ ਚਾਹੀਦਾ ਪੰਚਾਇਤਾਂ ਵੀ ਅੱਗੇ ਆਉਣ, ਮੈਂਬਰ ਸਰਪੰਚ ਜੋ ਵੀ ਆ ਸਾਰੇ ਆਪਣੇ ਪਿੰਡ ਦੇ ਸਮੂਹ ਹੁੰਦੇ ਆ, ਉਹਨਾਂ ਦਾ ਵੀ ਹੱਕ ਬਣਦਾ, ਉਹ ਵੀ ਅੱਗੇ ਆਉਣ, ਸਾਰਿਆਂ ਨੂੰ ਨਾਲ ਲੈ ਕੇ ਚੱਲਣ। ਸਾਡੇ ਨਾਲ ਪ੍ਰਿੰਸੀਪਲ ਮਨਜੀਤ ਸਿੰਘ ਜੀ ਵੀ ਮਾਸਟਰ ਸਰਪੰਚ ਸਾਹਿਬ ਆਏ ਆ, ਇਹਨਾਂ ਦਾ ਵੀ ਧੰਨਵਾਦ ਆ ਵੀ ਇਹ ਵੀ, ਕਿਉਂਕਿ ਪੰਚਾਇਤਾਂ ਜੇਕਰ ਅੱਗੇ ਚੱਲਣਗੀਆਂ ਤਾਂ ਲੋਕ ਪਿੱਛੇ ਚੱਲਣਗੇ।
ਵਾਹਿਗੁਰੂ ਜੀ ਕੀ ਫਤਿਹ ਜੀ।
ਸਾਡੇ ਮਾਨਯੋਗ ਸਰਪੰਚ ਸਾਹਿਬ ਮਨਜੀਤ ਸਿੰਘ ਜੀ ਤੇ ਵਰਿੰਦਰ ਸਿੰਘ ਜੀ ਮਾਧੋ ਸਰਪੰਚ ਸਾਹਿਬ, ਹੋਰ ਸਮੁੱਚੀ ਟੀਮ, ਸੰਤ ਬਾਬਾ ਸੁਖਪ੍ਰੀਤ ਸਿੰਘ ਜੀ ਡੇਰਾ ਝੇੜੀ ਵਾਲੇ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ। ਸਾਡੀ ਵਿਕਾਸ ਕਮੇਟੀ ਜਿਹੜੀ ਬਾਬਾ ਜੀਵਨ ਸਿੰਘ ਜੀ, ਉਹਨਾਂ ਦੇ ਨੁਮਾਇੰਦਿਆਂ ਦਾ ਬਹੁਤ ਬਹੁਤ ਸਮੁੱਚੀ ਸਾਰੀ ਟੀਮ ਦਾ ਧੰਨਵਾਦ ਆ ਕਿ ਜਿਨ੍ਹਾਂ ਨੇ ਇਹ ਮੁਹਿੰਮ ਜਿਹੜੀ ਨਸ਼ਿਆਂ ਦੀ ਹੈਗੀ ਹੈ, ਨਸ਼ਿਆਂ ਦਾ ਕੋਹੜ ਹੈਗਾ, ਉਹਨੂੰ ਕੱਢਣ ਵਾਸਤੇ ਜਿਹੜੀ ਬਹੁਤ ਵਧੀਆ ਸ਼ੁਰੂਆਤ ਕੀਤੀ ਆ ਤੇ ਮਨ ਬਹੁਤ ਜ਼ਿਆਦਾ ਖੁਸ਼ ਹੈ ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਇਹਨਾਂ ਨੂੰ। ਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਛਬੀਲ ਲਾ ਕੇ ਬੱਚਿਆਂ ਦਾ, ਸਾਰੇ ਨਗਰ ਦਾ ਜਿਹੜਾ ਮਾਣ ਕੀਤਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀਵਨ ਸਿੰਘ ਗ੍ਰਾਮ ਵਿਕਾਸ ਕਮੇਟੀ ਰਾਜਿਆਣਾ ਵੱਲੋਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਾਬਾ ਜੀ ਜਸਵਿੰਦਰ ਸਿੰਘ, ਜਿਨ੍ਹਾਂ ਨੇ ਪਾਣੀ ਦੀ ਛਬੀਲ ਲਾਈ ਹੈ ਜੀ, ਅਸੀਂ ਉਹਨਾਂ ਦਾ ਬਹੁਤ ਬਹੁਤ ਸਾਰੀ ਕਮੇਟੀ ਵੱਲੋਂ ਧੰਨਵਾਦ ਕਰਦੇ ਹਾਂ। ਔਰ ਸਾਡੇ ਮਾਸਟਰ ਮਨਜੀਤ ਸਿੰਘ ਜੀ ਸਰਪੰਚ ਰਾਜਿਆਣਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਬਹੁਤ ਸਾਰਾ ਸਹਿਯੋਗ ਦਿੱਤਾ। ਜਦੋਂ ਤੋਂ ਸਾਡੀ ਰੈਲੀ ਸ਼ੁਰੂ ਹੋਈ ਉਹ ਉਹ ਸਾਡੇ ਨਾਲ ਆ ਤੇ ਸਮਾਪਤੀ ਤੱਕ ਵੀ ਸਾਡੇ ਨਾਲ ਰਹਿਣਗੇ। ਤੇ ਸਾਡੇ ਸਰਪੰਚ ਵਰਿੰਦਰ ਸਿੰਘ ਜੀ ਮਾਧੋ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਜਿਹੜੇ ਸਕੂਲਾਂ ਦੇ ਬੱਚੇ ਆਏ ਆ, ਉਹਨਾਂ ਸਕੂਲਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਡੀਐਸਪੀ ਸਾਹਿਬ ਬਾਘਾ ਪੁਰਾਣਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਬਾਬਾ ਜੀ ਸੁਖਪ੍ਰੀਤ ਸਿੰਘ, ਬਾਬਾ ਰਾਜਾ ਪੀਰ ਝੀੜੀ ਵਾਲੇ, ਉਹਨਾਂ ਦੇ ਉਹਨਾਂ ਦੇ ਬਹੁਤ ਸਾਰਾ ਸਹਿਯੋਗ ਹੈ ਸਾਡੀ ਕਮੇਟੀ ਨੂੰ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਾਬਾ ਜੀਵਨ ਸਿੰਘ ਗ੍ਰਾਮ ਵਿਕਾਸ ਕਮੇਟੀ ਵੱਲੋਂ ਨਸ਼ਿਆਂ ਦੇ ਖਾਤਮੇ ਲਈ ਇੱਕ ਰੈਲੀ ਦਾ ਆਯੋਜਨ ਕੀਤਾ ਗਿਆ, ਜਿਹਦੇ ਵਿੱਚ ਸਕੂਲਾਂ ਦੇ ਬੱਚੇ, ਕਮੇਟੀ ਦੇ ਮੈਂਬਰ, ਗ੍ਰਾਮ ਪੰਚਾਇਤਾਂ ਦੇ ਨੁਮਾਇੰਦੇ ਸਾਰੇ ਇਕੱਤਰ ਹੋਏ ਆ ਤੇ ਲਗਭਗ ਪੌਣਾ ਪਿੰਡ ਕਵਰ ਕੀਤਾ ਜਾ ਚੁੱਕਾ ਹੈ। ਤੇ ਇੱਥੇ ਗੁਰਦੁਆਰਾ ਜੰਡ ਸਾਹਿਬ ਵਿਖੇ ਬਾਬਾ ਜਸਵਿੰਦਰ ਸਿੰਘ ਜੀ ਵੱਲੋਂ ਬੱਚਿਆਂ ਦੇ ਵਾਸਤੇ ਤੇ ਯਾਤਰਾ ਦੇ ਸ਼ਾਮਲ ਲੋਕਾਂ ਦੇ ਵਾਸਤੇ ਛਬੀਲ ਲਾਈ ਗਈ ਹੈ। ਅਸੀਂ ਗ੍ਰਾਮ ਵਿਕਾਸ ਕਮੇਟੀ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਜਿਹੜਾ ਨਸ਼ਿਆਂ ਦਾ ਕੋਹੜ ਹੈ, ਪਿੰਡ ਦੇ ਵਿੱਚੋਂ ਹੀ ਨਹੀਂ ਸਗੋਂ ਪੂਰੇ ਪੰਜਾਬ ਤੇ ਪੂਰੇ ਭਾਰਤ ਦੇ ਵਿੱਚੋਂ ਖਤਮ ਹੋਵੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।